ਜੇ ਤਾਂ ਹੈ, ਬੜੀ ਦੁੱਖ ਦੀ ਗੱਲ ਹੈ ਕਿ ਸਾਡੀ ਜ਼ਿਲ੍ਹਾ ਪ੍ਰੋਗਰਾਮ ਆਏ ਹੈ, ਉਹਨਾਂ ਦੇ ਪੱਲੇ ਕੱਖ ਨਹੀਂ ਹੈ ਡਿਪਾਰਟਮੈਂਟ ਵੱਲੋਂ ਕਹਿਣ ਲਈ ਕਿ ਅਸੀਂ ਐਕਸ ਗ੍ਰੇਸੀਆ ਦੇ ਤੌਰ ਤੇ ਇੱਕ ਨੋਮੀਨਲ ਰਕਮ ਵੀ। ਉਹਨਾਂ ਦੇ ਮੂੰਹੋਂ ਜ਼ੁਬਾਨ ਨਹੀਂ ਉਹਨਾਂ ਦੀ ਖੁੱਲੀ ਕਿ ਸਾਡੇ ਡਿਪਾਰਟਮੈਂਟ ਕੋਲੇ ਕੋਈ ਪਾਲਿਸੀ ਨਹੀਂ ਹੈ ਤੇ ਅਸੀਂ ਕੁਝ ਵੀ ਐਲਾਨ ਨਹੀਂ ਕਰ ਸਕਦੇ। ਡਿਪਾਰਟਮੈਂਟ ਕੋਲੇ ਦੇਣ ਲਈ ਕੋਈ ਪਾਲਿਸੀ ਨਹੀਂ ਹੈ, ਪਰ ਡਿਪਾਰਟਮੈਂਟ ਕੋਲੇ ਆਂਗਣਵਾੜੀ ਵਰਕਰਾਂ ਦੀ ਜਾਨ ਲੈਣ ਦੀ ਪਾਲਿਸੀ ਜ਼ਰੂਰ ਹੈ, ਕਿਉਂਕਿ ਮੋਬਾਈਲ ਦਿੱਤਾ ਨਹੀਂ। ਭਾਰਤ ਸਰਕਾਰ ਦੀ ਗਾਈਡਲਾਈਨ FRS ਕਰਨਾ ਹੈ ਤਾਂ ਭਾਰਤ ਸਰਕਾਰ ਦੀ ਗਾਈਡਲਾਈਨ ਮੋਬਾਈਲ ਦੇਣਾ ਵੀ ਹੈ। ਤੁਸੀਂ ਇਹ ਗਾਈਡਲਾਈਨ ਮੰਨੋਗੇ, ਦੂਜੀ ਨਹੀਂ ਮੰਨੋਗੇ, ਇਹ ਕਿਵੇਂ ਸੰਭਵ ਹੈ? ਤੇ ਸਾਡੀ ਭੈਣ ਦੀ ਮੌਤ ਦਾ ਜ਼ਿੰਮੇਵਾਰ ICDS department ਹੈ। ਉੱਪਰ ਤੋਂ ਨੀਚੇ ਤੱਕ ਸਾਰਾ ਡਿਪਾਰਟਮੈਂਟ ਉਸਦੇ ਹੱਤਿਆ ਦੇ, ਅਸੀਂ ਇਹ ਕਹਾਂਗੇ ਹੱਤਿਆ ਕੀਤੀ ਹੈ ਸਾਡੀ ਭੈਣ ਦੀ। ਇੱਕ ਵਿਡੋ ਭੈਣ, ਦੂਜੀ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੀ ਹੈ, ਉਹਦੇ ਕੋਲ ਰਹਿਣ ਨੂੰ ਪ੍ਰੋਪਰ ਘਰ ਨਹੀਂ, ਉਹਦੇ ਬੱਚੇ ਯਤੀਮ ਹੋ ਗਏ ਹੈ, ਦੋਨੇ ਬੱਚੇ ਉਹਦੇ ਕੁਵਾਰੇ ਹੈ, ਬੇਰੋਜ਼ਗਾਰ ਹੈ। ਅੱਜ ਉਹਨਾਂ ਦੇ ਘਰੇ ਚੁੱਲ੍ਹਾ ਚਲਾਉਣ ਲਈ ਕੋਈ ਥਾਂ ਨਹੀਂ ਹੈ। ਤੇ ਇਸ ਲਈ ਅਸੀਂ ਮੰਗ ਕਰਦੇ ਹਾਂ ਕਿ ਐਸਡੀਐਮ ਸਾਹਿਬ ਨੇ ਵੀ ਗੱਲ ਕੀਤੀ ਹੈ, ਅਸੀਂ ਮਿਨੀਮਮ ਦਵਾਂਗੇ, ਮੈਕਸਿਮਮ ਦਵਾਂਗੇ। ਮਿਨੀਮਮ ਔਰ ਮੈਕਸਿਮਮ ਦਾ ਅਰਥ ਕੀ ਹੈ? ਅਸੀਂ ਮੈਕਸਿਮਮ ਦੇਖਿਆ, ਪਿੱਛੇ ਕਿਸਾਨ ਅੰਦੋਲਨ 'ਚ ਕਿਸਾਨ ਦੀ ਮ੍ਰਿਤੂ ਹੋਈ ਹੈ ਧਰਨੇ ਤੇ, ਤਾਂ ਡੀਸੀ ਸੰਗਰੂਰ ਨੇ 25 ਲੱਖ ਰੁਪਇਆ ਮੁਆਵਜ਼ਾ ਦਿੱਤਾ ਹੈ। ਜੇ ਕਿਸਾਨ ਨੂੰ 25 ਲੱਖ ਦਿੱਤਾ ਹੈ ਤਾਂ ਇੱਕ ਮਜ਼ਦੂਰ ਦੀ ਧੀ ਨੂੰ ਤਾਂ 25 ਤੋਂ ਤਾਂ ਵੱਧ ਬਣਦਾ ਹੈ, ਕਿਉਂਕਿ ਉਹਦੀ ਹਾਲਤ ਤਾਂ ਉਸ ਤੋਂ ਵੀ ਮਾੜੀ ਹੈ। ਤੇ ਸਾਡੀ ਮੰਗ ਇਹੀ ਹੈ ਕਿ ਇੱਕ ਪ੍ਰੋਪਰ ਜੈਨੂਅਨ ਮੁਆਵਜ਼ਾ ਦਿੱਤਾ ਜਾਵੇ, ਨਹੀਂ ਤਾਂ ਅਸੀਂ ਸੰਘਰਸ਼ ਕਰਾਂਗੇ। ਅਸੀਂ ਧੂਰੀ ਨੂੰ ਵੀ ਜਾਮ ਕਰਾਂਗੇ, ਅਸੀਂ ਸੀਐਮ ਦਾ ਜਿਹੜਾ ਹਾਊਸ ਹੈ ਧੂਰੀ 'ਚ, ਉਹਨੂੰ ਵੀ ਜਾਮ ਕਰਾਂਗੇ ਔਰ 9 ਜੁਲਾਈ ਨੂੰ ਅਸੀਂ ਡੀਸੀ ਸੰਗਰੂਰ ਨੂੰ ਵੀ ਜਾਮ ਕਰਾਂਗੇ। ਆਪਣੀ ਭੈਣ ਨੂੰ ਤੇ ਭੈਣ ਦੇ ਬੱਚਿਆਂ ਨੂੰ ਇਨਸਾਫ ਦਵਾ ਕੇ ਹੀ ਦਮ ਲਵਾਂਗੇ।
ਸਾਡੇ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਡਿਊਟੀ ਦੌਰਾਨ। ਨਗਰ ਬੇਨੜੇ ਤੋਂ ਇੱਕ ਸਾਡੀ ਭੈਣ ਜਿਹੜੀ ਡਿਊਟੀ ਦੇ ਸਟ੍ਰੈਸ ਨਾਲ, ਕਿਉਂਕਿ ਉਹਨੂੰ ਤਿੰਨ ਨੋਟਿਸ ਵਿਭਾਗ ਨੇ ਕੱਢ ਦਿੱਤੇ ਗਏ ਸੀ ਤੇ ਰਾਤ ਨੂੰ ਤਕਰੀਬਨ 11 ਵਜੇ ਤੱਕ, 12 ਵਜੇ ਤੱਕ ਇਹ ਕੰਮ ਕਰਦੇ ਨੇ, ਤਾਂ ਜਿਹੜੀ ਡਿਊਟੀ ਦੌਰਾਨ ਜਿਹੜੀ ਉਹਨਾਂ ਦੀ ਇਹ ਮੌਤ ਹੋਈ ਆ, ਉਹਦੇ ਲਈ ਧਰਨਾ ਪ੍ਰਦਰਸ਼ਨ ਸਾਡੇ ਜਿਹੜੇ ਕੌਮੀ ਪ੍ਰਧਾਨ ਆਂਗਣਵਾੜੀ ਊਸ਼ਾ ਜੀ, ਉਹ ਇੱਥੇ ਆਏ ਹੋਏ ਨੇ ਤੇ ਸਾਡੇ ਇਹ ਸਾਰੀ ਸੰਗਤ ਉਹ ਖੜੀ ਆ ਜਿਹੜੀ ਹਮੇਸ਼ਾ ਧੱਕੇ ਦੇ ਖਿਲਾਫ ਡਟ ਕੇ ਜਿਹੜੀ ਆਪਦੀ ਆਵਾਜ਼ ਬੁਲੰਦ ਕਰਦੇ ਨੇ। ਉਹਨਾਂ ਦੇ ਪਹਿਲਾਂ ਉਹ ਭੈਣ ਸੀ ਜਿਹੜੀ ਉਹ ਵਿਧਵਾ ਸੀ, ਉਸ ਤੋਂ ਬਾਅਦ ਜਿਹੜੀ ਉਹ ਆਪ ਚਲੀ ਗਈ, ਉਹਦੇ ਇੱਕ ਬੇਟੀ ਆ, ਇੱਕ ਬੇਟਾ। ਤੇ ਅਸੀਂ ਇਹ ਮੰਗ ਕਰ ਰਹੇ ਹਾਂ ਵੀ ਇੱਕ ਤਾਂ ਆਂਗਣਵਾੜੀ ਲਈ ਇੱਕ ਪਾਲਿਸੀ ਡਿਸਾਈਡ ਕਰੀ ਜਾਵੇ ਵੀ ਬਤੌਰ ਡਿਊਟੀ ਨਿਭਾਉਂਦੇ ਕੋਈ ਬੰਦਾ ਇਸ ਦੁਨੀਆ ਤੋਂ ਜਾਂਦਾ, ਉਹਦੇ ਲਈ ਸਰਕਾਰ ਕੀ ਤੈਅ ਰਾਸ਼ੀ ਕਰਦੀ ਆ ਤੇ ਉਹ ਬੱਚਿਆਂ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ, ਕਿਉਂਕਿ ਬਾਕੀ ਡਿਪਾਰਟਮੈਂਟਾਂ ਦੇ ਵਿੱਚ ਵੀ ਇਹੀ ਚੀਜ਼ ਹੁੰਦੀ ਆ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਵੀ ਸਟ੍ਰੈਸ ਕਿਸ ਚੀਜ਼ ਦਾ ਸੀ। ਇਹ ਭੈਣਾਂ ਨੂੰ ਤਕਰੀਬਨ 10,000, 11,000 ਤਨਖਾਹ ਮਿਲਦੀ ਆ ਤੇ 2 ਅਕਤੂਬਰ 1975 ਤੋਂ ਜਿਹੜਾ ਇਹ ਮਹਿਕਮਾ ਹੋਂਦ ਦੇ ਵਿੱਚ ਆਇਆ, ਪਰ ਅੱਜ ਤੱਕ ਹਜੇ ਤੱਕ ਇਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ ਤੇ 11,000 ਰੁਪਈਆ ਤਨਖਾਹ ਇਹਨਾਂ ਦੀ। 11,000 ਰੁਪਏ ਦੇ ਵਿੱਚ ਸਰਕਾਰ ਕਹਿੰਦੀ ਆ ਵੀ ਤੁਸੀਂ ਸਮਾਰਟਫੋਨ ਲਵੋ ਤੇ ਜਿਹਦੇ ਘਰੇ ਕੋਈ ਰਾਸ਼ਨ ਜਾਂਦਾ, ਕੁਛ ਜਾਂਦਾ, ਉਹ OTP ਚਾਹੀਦਾ। ਅੱਜ ਕੱਲ੍ਹ ਤੁਸੀਂ ਆਪ ਸਮਝਦਾਰ ਹੋ ਵੀ ਅੱਜ ਕੱਲ੍ਹ ਕੋਈ ਤੁਹਾਨੂੰ OTP ਨਹੀਂ ਦਿੰਦਾ ਹੈਗਾ।
ਕਿਉਂਕਿ ਸਾਰੇ ਸਕੈਂਡਲ ਉਹਦੇ ਰਾਹੀਂ ਹੁੰਦੇ ਨੇ। ਇਹ ਵਿਚਾਰੀਆਂ ਸਾਰਾ ਦਿਨ ਲੋਕਾਂ ਨਾਲ ਜਦੋ ਜਹਿਦ ਕਰਕੇ, ਲੜਾਈ ਕਰਕੇ, ਉਧਰੋਂ ਡਿਪਾਰਟਮੈਂਟ ਇਹਨਾਂ ਨੂੰ ਨੋਟਿਸ ਤੇ ਨੋਟਿਸ ਕੱਢਦਾ। ਤੀਜੀ ਮੌਤ ਹੋ ਚੁੱਕੀ ਹੈ ਇਹ ਪੰਜਾਬ ਦੇ ਵਿੱਚ, ਤੀਸਰੀ ਮੌਤ ਆ। ਸਰਦਾਰ ਮੇਜਰ ਸਿੰਘ ਜੀ ਇਹ ਦੱਸ ਰਹੇ ਸੀਗੇ ਤੇ ਇਹ ਕੱਲ ਦੇ ਇੱਥੇ ਬੈਠੇ ਨੇ। ਇਹ ਜਿਹੜੀ ਕਨਸਟੀਚੁਐਂਸੀ ਆ, ਇਹ ਮੁੱਖ ਮੰਤਰੀ ਸਾਹਿਬ ਦੀ ਕਨਸਟੀਚੁਐਂਸੀ ਆ, ਧੂਰੀ ਦੀ ਗੱਲ ਕਰ ਰਿਹਾ ਮੈਂ। ਜੇ ਧੂਰੀ ਦੇ ਵਿੱਚ ਕੱਲ ਸਵੇਰੇ 9:30 ਵਜੇ ਦਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਤੇ ਅੱਜ ਤੱਕ ਕੋਈ ਰਾਹਤ ਨਹੀਂ ਮਿਲੀ, ਤੇ ਜੇ ਅੱਜ ਇਹਨਾਂ ਦੇ ਅਫਸਰਾਂ ਤੋਂ ਪੁੱਛਿਆ ਗਿਆ ਤਾਂ ਕੋਈ ਅੱਜ ਤੱਕ ਇਹਦੇ ਤੇ ਪਾਲਿਸੀ ਨਹੀਂ ਬਣੀ ਹੋਈ। ਤਾਂ ਮੈਂ ਹੈਰਾਨ ਆ ਵੀ ਜਿਹੜੇ ਟੀਚਰਾਂ ਮਖੌਲ, ਇੱਕ ਦੂਜੇ ਨੂੰ ਤੰਗ ਪਰੇਸ਼ਾਨ ਕਰਨਾ, ਉਹ ਚੀਜ਼ਾਂ ਤੋਂ ਹਟ ਕੇ ਜਿਹੜੇ ਇਹੋ ਜਿਹੇ ਵਿਚਾਰੇ ਦਿਨ ਰਾਤ ਮਿਹਨਤ ਕਰਕੇ ਇਸ ਪੰਜਾਬ ਦਾ ਜਿਹੜਾ ਸਿਸਟਮ ਚਲਾ ਰਹੇ ਨੇ, ਆਂਗਨਵਾੜੀ ਵਰਕਰ ਹੋ ਗਏ ਜਾਂ ਹੋਰ ਜਿਹੜੇ ਸਾਡੇ ਫੋਰਥ ਕਲਾਸ EMPLOYEES ਨੇ, ਜਿਨ੍ਹਾਂ ਦੇ ਸਿਰ ਤੇ ਬੋਝ ਆ, ਇਹਨਾਂ ਲਈ ਕੋਈ ਬਿਹਤਰੀ ਕਰੀ ਜਾਵੇ, ਇਹਨਾਂ ਲਈ ਕੋਈ ਪਾਲਿਸੀ ਡਿਸਾਈਡ ਕਰੀ ਜਾਵੇ ਤਾਂ ਕਿ ਇਹ ਆਪਦੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਆ ਜਿਹੜਾ ਪਾਲਣ ਪੋਸ਼ਣ ਕਰ ਸਕਣ। ਇਹ ਭੈਣ ਦੀ ਕਿੰਨੀ ਕੁ ਤਨਖਾਹ ਸੀ? ਇਹਦੇ ਫਾਦਰ ਸਾਹਿਬ, ਕਿਉਂਕਿ ਮੈਂ ਤਾਂ ਜਾਣਦਾ, ਮੈਂ ਇੱਥੇ ਦਾ ਜੰਮਿਆ ਹੋਇਆ, ਇੱਥੇ ਖੇਡਿਆ, ਮਲਕੀਤ ਸਿੰਘ ਸਾਡੇ ਘਰ ਦੇ ਕੋਲੇ ਹੀ ਜਿਹੜਾ ਸਕੂਟਰਾਂ ਦੀ ਦੁਕਾਨ ਉਹ ਕਰਦੇ ਸੀਗੇ। ਉਹਨਾਂ ਦੀ ਮੌਤ ਤੋਂ ਬਾਅਦ ਇਹ ਭੈਣ ਨੇ ਆਪਦੇ ਬੱਚਿਆਂ ਨੂੰ ਬਹੁਤ ਵਧੀਆ ਐਜੂਕੇਸ਼ਨ ਦਿੱਤੀ। 10,000 ਰੁਪਏ 'ਚ ਕਿਵੇਂ ਆਪਦਾ ਘਰ ਗੁਜ਼ਾਰਾ ਚਲਾਉਂਦੀ ਹੋਊਗੀ ਉਹ? ਪਰ ਜਦੋਂ ਹੁਣ ਬੱਚੇ ਵੱਡੇ ਹੋ ਗਏ ਤੇ ਉਧਰੋਂ ਇਹ ਡਿਪਾਰਟਮੈਂਟ ਉਹਨਾਂ ਨੂੰ ਤੀਸਰਾ ਜਿਹੜਾ ਨੋਟਿਸ ਕੱਢ ਰਿਹਾ ਸੀ, ਤਾਂ ਉਹ ਇਹ ਬੋਝ ਦੇ ਨਾ ਸਹਾਰਦੇ ਹੋਏ ਜਿਹੜਾ ਉਹਨਾਂ ਦੀ ਡੈਥ ਹੋ ਗਈ। ਤੇ ਸਾਡੀ ਮੰਗ ਆ ਇਹ ਵੀ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ੇ ਦੀ ਰਾਸ਼ੀ ਦਿੱਤੀ ਜਾਵੇ।
ਸੋ ਅੱਜ ਮੈਂ ਸਮਝਦਾ ਬੜੇ ਇੱਕ ਅਫਸੋਸ ਦੀ ਗੱਲ ਹੈ ਕਿ ਸਾਡੀ ਆਂਗਣਵਾੜੀ ਬੀਬੀ ਜਿਹੜੀ ਵਰਕਰ ਸੀ ਔਰ ਉਹ ਬੇਨੜੇ ਪਿੰਡ ਦੇ ਵਿੱਚ ਆਪਣੀ ਨੌਕਰੀ ਦੌਰਾਨ ਹੀ ਉਹਦੀ ਮੌਤ ਹੋ ਗਈ ਹੈ। ਸੋ ਅੱਜ ਸਾਰੀਆਂ ਬੀਬੀਆਂ ਮਿਲ ਕੇ ਔਰ ਆਪਣੇ ਮੰਗਾਂ ਦੇ ਲਈ, ਆਪਣੇ ਹੱਕਾਂ ਦੇ ਲਈ ਇੱਥੇ ਧਰਨਾ ਦੇ ਰਹੀਆਂ ਨੇ ਹਸਪਤਾਲ ਦੇ ਵਿੱਚ। ਅੱਜ ਮੈਂ ਵੀ ਉਹਨਾਂ ਦੇ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਇੱਥੇ ਆਇਆ ਕਿ ਕੋਈ ਮੰਗ ਉਹਨਾਂ ਦੀ ਪੂਰੀ ਜਾਇਜ਼ ਹੈ, ਕਿਉਂਕਿ ਪਹਿਲਾਂ ਉਹ ਬੀਬੀ ਦਾ ਘਰ ਵਾਲੀ ਦੀ ਡੈਥ ਹੋ ਗਈ, ਕੋਈ ਹੋਰ ਕਮਾਉਣ ਵਾਲਾ ਵੀ ਇਸ ਪਰਿਵਾਰ ਦੇ ਵਿੱਚ ਨਹੀਂ ਹੈਗਾ। ਸੋ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਸ ਪਰਿਵਾਰ ਦੇ ਇੱਕ ਜੀਅ ਨੂੰ ਜਿਹੜੀ ਹੈ ਨੌਕਰੀ ਦਿੱਤੀ ਜਾਵੇ। ਸੋ ਇਹ ਵੀ ਮੰਗ ਰਹੀ ਹੈ ਘੱਟੋ ਘੱਟ 50 ਲੱਖ ਰੁਪਏ ਮੁਆਵਜ਼ਾ ਜਿਹੜੇ ਪਰਿਵਾਰ ਨੂੰ ਜਿਹੜਾ ਮਿਲਣਾ ਚਾਹੀਦਾ। ਔਰ ਦੁੱਖ ਦੀ ਗੱਲ ਤਾਂ ਇਹ ਹੈ ਕਿ ਸਾਡੇ ਧੂਰੀ ਹਲਕੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਹੋਣ, ਸਾਨੂੰ ਮਾਣ ਹੋਵੇ ਕਿ ਸਾਡੇ ਹਲਕੇ ਦੇ ਨੇ, ਲੇਕਿਨ ਇੱਥੇ ਵੀ ਧਰਨੇ ਦੇਣੇ ਪੈਣ, ਕਈ ਕਈ ਦਿਨ ਬੈਠਣਾ ਪੈਣਾ, ਇਹ ਬੜੇ ਅਫਸੋਸ ਦੀ ਗੱਲ ਹੈ। ਇਹ ਤਾਂ ਸਾਰੀ ਤੁਰੰਤ ਭਗਵੰਤ ਮਾਨ ਜੀ ਨੂੰ ਗੱਲ ਜਿਹੜੀ ਹੈ ਇਹਨਾਂ ਦੀ ਮੰਗ ਮੰਨ ਲੈਣੀ ਚਾਹੀਦੀ ਸੀ। ਜਦੋਂ ਇਹ ਸਰਕਾਰ ਆਈ ਸੀ, ਉਦੋਂ ਇਹ ਗੱਲ ਵੀ ਕਰਦੇ ਸੀ ਭਗਵੰਤ ਮਾਨ ਜੀ ਤੇ ਆਮ ਪਾਰਟੀ ਵਾਲੇ ਕਿ ਸਾਡੀ ਸਰਕਾਰ ਬਣਾਓ ਕਿ ਨਾ ਕਿਸੇ ਨੂੰ ਕੋਈ ਧਰਨਾ ਦੇਣਾ ਪੈਣਾ, ਨਾ ਕਿਸੇ ਨੂੰ ਕੋਈ ਹੜਤਾਲ ਕਰਨੀ ਪੈਣਾ, ਜਦੋਂ ਮਰਜ਼ੀ ਸਾਨੂੰ ਆ ਕੇ ਕੋਈ ਮਿਲ ਸਕਦਾ। ਲੇਕਿਨ ਅੱਜ ਉਹ ਸਾਰੀਆਂ ਗੱਲਾਂ ਦੇਖ ਰਹੇ ਹਾਂ, ਥਾਂ ਥਾਂ ਤੇ ਧਰਨੇ ਲੱਗ ਰਹੇ ਨੇ। ਹਰ ਮਹਿਕਮਾ, ਭਾਵੇਂ ਉਹ ਬੇਰੁਜ਼ਗਾਰ ਟੀਚਰ ਨੇ ਜਾਂ ਕੋਈ ਹੈਲਥ ਮਿਨਿਸਟਰ ਮਹਿਕਮਾ, ਕਿਸੇ ਹਰ ਮਹਿਕਮਾ ਜਿਹੜਾ ਅੱਜ ਹੜਤਾਲਾਂ ਤੇ ਹੋ ਰਿਹਾ। ਜੋ ਪੰਜਾਬ ਦੇ ਅੱਜ ਹਾਲਾਤ ਹੋਏ ਨੇ, ਬਹੁਤ ਮਾੜੇ ਨੇ। ਲੋਕ ਤਾਂ ਮੈਂ ਕਹਿੰਦਾ ਪਛਤਾ ਰਹੇ ਨੇ ਇਸ ਸਰਕਾਰ ਨੂੰ ਲਿਆ ਕੇ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰਦੇ ਨੇ। ਸੋ ਮੈਂ ਸਮਝਦਾ ਕਿ ਇਹਨਾਂ ਬੀਬੀਆਂ ਦੀ ਜਿਹੜੀ ਮੰਗ ਹੈ, ਇਹ ਤੁਰੰਤ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਤੁਹਾਡਾ ਆਪਣਾ ਹਲਕਾ, ਤੁਹਾਡੇ ਆਪਣੇ ਹਲਕੇ ਦੀ ਉਹ ਬੀਬੀ ਹੈ ਔਰ ਇਹ ਮੰਗ ਇਹਨਾਂ ਦੀ ਤੁਰੰਤ ਜਿਹੜੀ।